ਦੋਸਤੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆਪਾਂ ਪਿੰਡ ਦੀਪਗੜ੍ਹ, ਤਹਿਸੀਲ ਪੈ ਜਾਂਦੀ ਹੈ ਤਪਾ ਮੰਡੀ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਬਰਨਾਲਾ। ਤੇ ਢਿੱਲੋਂ ਡੇਅਰੀ ਫਾਰਮ ਦੇ ਉੱਤੇ ਆਪਾਂ ਪਹੁੰਚੇ ਆਂਗੇ ਤੇ ਬਾਈ ਕੋਲੇ ਕਾਫੀ ਕੱਟੀਆਂ ਵਿਕਾਊ ਆ। 25 ਤੋਂ 26 ਨਗ ਹੋਣੇ ਆ। ਬਾਕੀ ਹਰ ਵਕਤ ਇਦਾਂ ਹੀ ਇੰਨੇ ਹੀ ਨਗ ਹੀ ਰਹਿੰਦੇ ਹੈਗੇ, ਇਹ ਤੋਂ ਵੱਧ ਵੀ ਜਾਂਦੇ ਹੈਗੇ ਤੇ ਨਗ ਆਉਂਦੇ ਜਾਂਦੇ ਰਹਿੰਦੇ ਹੈਗੇ। ਤੇ ਜਿਹਨੇ ਕੋਈ ਵੀ ਨਗ ਖਰੀਦਣਾ, ਜਿਵੇਂ ਕਿ ਇਕੱਠੇ ਖਰੀਦਣੇ ਆ ਕਿਸੇ ਨੇ ਜਾਂ ਇੱਕ ਖਰੀਦਣਾ ਜਾਂ ਦੋ ਖਰੀਦਣੇ ਆ, ਉਹ ਤੁਹਾਡੀ ਇੱਛਾ ਗਈ, ਇੱਛਾ ਦੇ ਮੁਤਾਬਕ ਤੁਸੀਂ ਖਰੀਦ ਸਕਦੇ ਹੋਗੇ। ਤੇ ਮੰਡੀ ਵਾਲਾ ਸਿਸਟਮ ਹੀ ਹੁੰਦਾ ਗਾ, ਤੁਸੀਂ ਦੇਖ ਸਕਦੇ ਹੋ, ਨਿਗਾਹ ਮਰਾ ਦਿੰਦੇ ਆ ਤੁਹਾਨੂੰ। ਤੇ ਉਸ ਤੋਂ ਬਾਅਦ ਬਾਈ ਨਾਲ ਆਪਾਂ ਸਾਰੀ ਗੱਲਬਾਤ ਕਰਾਵਾਂਗੇ ਤੇ ਡਿਟੇਲ ਲੈ ਕੇ ਦੇਵਾਂਗੇ। ਤੇ ਤੁਸੀਂ ਆ ਕੇ ਇੱਥੇ ਆ ਪੂਰੀ ਫੁੱਲ ਆਪਦੀ ਤਸੱਲੀ ਕਰਕੇ ਤੇ ਤੁਸੀਂ ਕੱਟੀਆਂ ਝੋਟੀਆਂ ਖਰੀਦ ਸਕਦੇ ਹੋਗੇ। ਵਿੱਚ ਗੱਭਣ ਵੀ ਆ ਜਾਂਦੀਆਂ ਤੇ ਵੈਸੇ ਨਾਨ ਪ੍ਰੈਗਨੈਂਟ ਵੀ ਹੁੰਦੀਆਂ ਗੀਆਂ। ਤੇ ਤੁਸੀਂ ਆਪ ਤਸੱਲੀ ਕਰਕੇ ਖਰੀਦ ਸਕਦੇ ਹੋ, ਵਧੀਆ ਰਿਕਾਰਡ ਦੇ ਜਾਨਵਰ ਹੁੰਦੇ ਹੈਗੇ ਸਾਰੇ। ਤੇ ਬਾਕੀ ਆਏ ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਗੱਲਬਾਤ ਕਰਾਉਣੇ ਆ। ਤੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਦੇ ਉੱਤੇ ਸੰਪਰਕ ਕਰਕੇ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਆ ਜਾਂ ਕੋਈ ਵੀ ਪਸ਼ੂ ਖਰੀਦਣਾ ਤਾਂ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਬਾਕੀ ਵਪਾਰ ਦਾ ਕੰਮ ਹੈਗਾ ਤੇ ਤੁਸੀਂ ਸਾਰੇ ਜਾਣਦੇ ਹੀ ਹੋ, ਢਿੱਲੋਂ ਡੇਅਰੀ ਫਾਰਮ ਬਰਨਾਲਾ ਦੇ ਨਾਮ ਤੇ ਪੇਜ ਆ ਬਾਈ ਦਾ ਤੇ YouTube channel ਹੈਗਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਤੇ ਬਾਈ ਆਪਣਾ ਨਾਂ ਦੱਸ ਦਿਓ।
ਆਪਣਾ ਨਾਮ ਹੈਗਾ ਪ੍ਰਿਤਪਾਲ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। 8427019817 ਮੇਰਾ ਕੰਟੈਕਟ ਨੰਬਰ ਹੈਗਾ। ਪਿੰਡ ਆਪਣਾ ਦੀਪਗੜ੍ਹ ਪੈ ਗਿਆ, ਸ਼ਹਿਣਾ ਤੇ ਭਦੌੜ ਆਪਣੇ ਨਜ਼ਦੀਕ ਪੈਂਦਾ।
ਠੀਕ ਹੈ ਜੀ।
ਤੇ ਮੋਗੇ ਤੋਂ ਪੈ ਗਿਆ 40 ਕਿਲੋਮੀਟਰ ਤੇ ਬਰਨਾਲੇ ਤੋਂ ਪੈ ਗਿਆ 26 ਕਿਲੋਮੀਟਰ ਤੇ ਇਧਰ ਭਗਤਾ ਸਾਈਡ ਤੋਂ ਜੇਕਰ ਆਉਂਦੇ ਤਾਂ ਉੱਥੋਂ ਵੀ ਆਪਾਂ ਨੂੰ ਲਗਭਗ 20-22 ਕਿਲੋਮੀਟਰ ਪੈ ਜਾਂਦਾ ਹੈਗਾ।
ਠੀਕ ਆ ਬਾਈ। ਤੇ ਉਹ ਵੈਸੇ ਤਾਂ ਤੁਹਾਨੂੰ ਸਾਰੇ ਜਾਣਦੇ ਹੀ ਆ ਹਨਾ, ਆਪਣਾ ਚੈਨਲ ਵੀ ਹੈਗਾ ਤੇ Barnala ਦੇ ਨਾਮ ਤੇ ਆਪਣਾ ਚੈਨਲ ਆ ਤੇ ਬਾਕੀ ਆਪਣਾ ਵਪਾਰ ਦਾ ਕੰਮ ਆ ਹਨਾ।
ਹਾਂਜੀ ਹਾਂਜੀ, ਹਾਂ, ਢਿੱਲੋਂ ਡੇਅਰੀ ਫਾਰਮ ਬਰਨਾਲਾ ਦੇ ਨਾਮ ਤੇ ਆਪਣਾ YouTube channel ਹੈਗਾ। ਹਾਂਜੀ ਹਾਂ, ਵਪਾਰ ਦਾ ਕੰਮ ਹੈ ਜੀ।
ਤੇ ਬਾਈ ਡਿਟੇਲ ਦੱਸ ਦਿਓ ਮਾੜੀ ਜੀ ਵੀ ਆਪਣੇ ਕੋਲੇ ਜਿਹੜੇ ਜਾਨਵਰ ਆ ਵੀ ਕਿਸ ਤਰ੍ਹਾਂ ਦੇ ਆਉਂਦੇ ਹੈਗੇ।
ਠੀਕ ਹੈ, ਆਪਣੇ ਕੋਲ ਹੈਗਾ ਵਪਾਰ ਦੇ ਕੰਮ ਰੂਟੀਨ ਦੇ ਵਿੱਚ ਜ਼ਿਆਦਾਤਰ ਆਪਣੇ ਕੋਲੇ ਕੱਟੀਆਂ ਝੋਟੀਆਂ ਹੁੰਦੀਆਂ ਹੈਗੀਆਂ।
ਠੀਕ ਆ ਬਾਈ।
ਅੱਜ ਆਪਣੇ ਕੋਲੇ ਆਪਣੀ ਹੈਗੀ ਅੱਜ 22 ਤਰੀਕ, ਅੱਜ 22 ਤਰੀਕ ਨੂੰ ਲਗਭਗ ਆਪਣੇ ਕੋਲ ਖੜੇ ਹੈਗੇ, ਪਰਮਾਤਮਾ ਦੀ ਕਿਰਪਾ 23 ਨਗ ਆਪਣੇ ਕੋਲ ਹਾਜ਼ਰ ਖੜੇ ਹੈਗੇ।
ਠੀਕ ਹੈ ਜੀ। 23 ਨਗ ਕੱਟੀਆਂ ਝੋਟੀਆਂ ਦੇ ਆ ਨਾ।
ਕੱਟੀਆਂ ਝੋਟੀਆਂ ਦੇ ਆਪਣੇ ਕੋਲ ਹਾਜ਼ਰ ਖੜੇ ਹੈਗੇ, ਜਿਹਦੇ ਵਿੱਚ ਸਾਰੀਆਂ ਕੱਟੀਆਂ A to Z ਖੀਰੀਆਂ ਕੱਟੀਆਂ ਗਈਆਂ।
ਠੀਕ ਹੈ।
ਜਿਵੇਂ ਸਟਾਰਟਿੰਗ ਦੇ ਵਿੱਚ ਆਪਾਂ ਇਧਰੋਂ ਸ਼ੁਰੂ ਕਰਾਉਂਦੇ ਆ, ਰੇਟ ਵੀ ਆਪਾਂ ਵੀਡੀਓ ਦੇ ਵਿੱਚ ਹੀ ਦੱਸਾਂਗੇ। ਤੇ ਜਿਵੇਂ ਆ ਸਾਹਮਣੇ ਕੱਟੀ ਦੇਖੀ ਜਾਂਦੇ ਆਪਾਂ, ਦੰਦੋਂ ਖੀਰੀ ਹੈ ਬਿਲਕੁਲ।
ਠੀਕ ਆ ਬਾਈ।
ਇਹ ਵੀ ਆਪਾਂ ਕਹਿਣ ਨੂੰ ਕਹਿ ਦਈਏ ਇਹ ਮੋਦੀ ਦੀ ਆ ਜੀ, ਇਹਦੇ ਮਾਂ ਇੰਨਾ ਦੁੱਧ ਦਿੰਦੀ ਸੀ, ਆਪਾਂ ਨੂੰ ਕਿਸੇ ਦਾ ਰਿਕਾਰਡ ਨਹੀਂ ਪਤਾ।
ਠੀਕ ਹੈ।
ਤੇ ਇੱਕ ਆਪਾਂ ਵਪਾਰ ਕਰਦੇ ਆ, ਗੁੰਮਰਾਹ ਕਰਕੇ ਨਹੀਂ ਆਪਾਂ ਕਿਸੇ ਨੂੰ ਦੇਣਾ ਚਾਹੁੰਦੇ।
ਠੀਕ ਆ।
ਜੀ ਇਹਦੀ ਮਾਂ 20 ਕਿਲੋ ਦਿੰਦੀ ਸੀ, ਇਹਦੀ ਮਾਂ ਜੀ ਇੱਧਰ ਗਈ ਸੀ, ਉੱਧਰ ਗਈ ਸੀਗੀ।
ਠੀਕ ਹੈ। ਠੀਕ ਹੈ।
ਆਪਣੇ ਕੋਲੇ ਵਾਜਬ ਰੇਟ ਜਿਹੜਾ ਮਾਰਕੀਟ ਦਾ ਰੇਟ ਹੁੰਦਾਗਾ, ਉਸ ਦੇ ਅਕੋਰਡਿੰਗ ਦੀ ਆਪਣੇ ਕੋਲ ਕੱਟੀ ਹੁੰਦੀ ਹੈਗੀ।
ਠੀਕ ਹੈ।
ਕਹਿਣ ਦਾ ਭਾਵ ਇੱਕ ਮੇਰਾ ਡੈਮੋ ਤੌਰ ਤੇ ਇਹ ਆ, ਜਦੋਂ ਆਪਾਂ ਕੱਟੀ ਖਰੀਦਦੇ ਆ, ਮਾਲ ਮੁੱਲ 'ਚ ਚੀਜ਼ ਖਰੀਦਾਂਗੇ, ਜਿਵੇਂ ਕਹੀਏ ਕਣਕ ਝੋਨਾ ਮੰਡੀ 'ਚ ਵਿਕਣਾ ਹੀ ਵਿਕਣਾ, ਉਹ ਸਿਸਟਮ ਆ।
ਹੂੰ।
ਜੇ ਮਾਲ ਮੁੱਲ 'ਚ ਆਪਣੀ ਚੀਜ਼ ਖਰੀਦੀ ਹੋਊਗੀ, ਜਦੋਂ ਮਰਜ਼ੀ ਵੇਚ ਲਓ। ਅੱਜ ਕੱਟੀ ਤੁਸੀਂ 25-30 ਹਜ਼ਾਰ ਦੀ ਕੱਟੀ ਮੇਰੇ ਕੋਲੋਂ ਖਰੀਦੋਗੇ, ਰੱਬ ਨਾ ਕਰੇ 19 21 ਸੂਣ ਵੇਲੇ ਭਾਰ ਦਿਖਾਉਣ ਲੱਗ ਗਈ ਜਾਂ ਕੋਈ ਵੀ ਕਿਸੇ ਗੱਲ ਦਾ ਮੰਨ ਕੇ ਚੱਲੋ ਵੀ ਨੁਕਸਾਨ ਹੁੰਦਾਗਾ, ਤਾਂ ਆਪਾਂ ਨੂੰ ਖਰਚਾ ਆਪਣਾ ਦੇ ਕੇ 50-55 ਦੀ ਵਿਕ ਜੂਗੀ।
ਠੀਕ ਆ ਬਾਈ। ਠੀਕ ਹੈ। ਹੂੰ।
ਜੇਕਰ ਆਪਾਂ ਗੁੰਮਰਾਹ ਹੋ ਕੇ ਪਹਿਲੇ ਕੱਟੀ ਖਰੀਦ ਲਈ, ਇਹਦੀ ਮਾਂ ਥੱਲੇ 20 ਕਿਲੋ ਦੁੱਧ ਸੀ, 1.25 ਲੱਖ ਰੁਪਇਆ ਕੱਟੀ ਤੇ ਲਾਤਾ, ਸੂਣ ਲੱਗੇ ਵਜਨ ਕੱਢਣ ਲੱਗ ਗਏ, ਉੱਥੇ ਕਿਸੇ ਨੇ ਨਹੀਂ ਪੁੱਛਣਾ ਵੀ ਇਹਦੀ ਮਾਂ 20 ਕਿਲੋ ਦੁੱਧ ਦਿੰਦੀ ਸੀ, ਉਹਨੇ 60-65 ਦੀ ਵਿਕਣਾ।
ਸਹੀ ਗੱਲ ਆ। ਠੀਕ ਆ ਬਾਈ,
ਤਾਂ ਉਦੋਂ ਫਾਰਮਰ ਨਾਲ ਕੀ ਹੁੰਦਾ, ਉਹਦਾ ਮਨ ਉਦਾਸ ਹੋ ਜਾਂਦਾ, ਬੰਦੇ ਦਾ ਦਿਲ ਟੁੱਟ ਜਾਂਦਾ ਇੱਕ ਤਰ੍ਹਾਂ ਦਾ। ਤੇ ਉਹ ਲੱਖ ਦੀ ਕੱਟੀ ਖਰੀਦੀ ਹੈ ਜੰਮਦੀ ਤੇ ਸੂਣ ਵੇਲੇ ਵਿਕਦੀ ਹੈ 50,000 ਦੀ, ਤਾਂ ਉਹ ਤਾਂ ਓਬਵੀਅਸਲੀ ਕਹੂਗਾ ਵੀ ਖੋਲਣੇ ਹਟਾ, ਉਦੋਂ ਫਾਇਦਾ ਨਹੀਂ ਇਸ ਕਿੱਤੇ ਦੇ ਵਿੱਚ। ਆਪਾਂ ਲੋਕਾਂ ਨੂੰ ਇਸ ਚੀਜ਼ ਦੇ ਨਾਲ ਜੋੜਨਾਗਾ, ਨਾ ਕਿ ਤੋੜਨਾਗਾ, ਕਿਉਂਕਿ ਇੱਕ ਵਪਾਰ ਦੇ ਨਾਲ ਨਾਲ ਆਪਣਾ, ਮੈਨੂੰ 4 ਸਾਲ ਹੋ ਗਏ ਇਸ ਕੰਮ ਕਰਦੇ ਨੂੰ, ਮੇਰਾ ਵੀ ਕੋਈ ਫਰਜ਼ ਬਣਦਾ ਵੀ ਕਿਸੇ ਨੂੰ ਆਪਾਂ ਲੋਕਾਂ ਨੂੰ ਕੋਈ ਉਤਸ਼ਾਹ ਕੰਮ ਦੇ ਸਕੀਏ, ਕੋਈ ਨੌਲੇਜ ਦੇ ਸਕੀਏ, ਕਿਉਂਕਿ 4 ਸਾਲਾਂ ਦੇ ਤਜਰਬੇ ਵਿੱਚ ਮੈਂ ਜਿਹੜੀ ਗੱਲ ਸਿੱਖੀ ਆ ਵੀ ਮਾਲ ਮੁੱਲ 'ਚ ਚੀਜ਼ ਖਰੀਦੀ ਵੀ ਜਦੋਂ ਮਰਜ਼ੀ ਵੇਚ ਲਓ ਆਪਾਂ। ਅੱਜ ਮੇਰੇ ਕੋਲ ਜਿਹੜੀਆਂ ਕੱਟੀਆਂ ਗਈਆਂ 25,000 ਤੋਂ ਘੱਟ ਕੋਈ ਨਹੀਂ ਤੇ 50,000 ਤੋਂ ਵੱਧ ਕੋਈ ਨਹੀਂ।
ਠੀਕ ਆ ਬਾਈ,
ਜਿਵੇਂ ਆਪਾਂ ਆਹ ਕੱਟੀ ਦੇਖੀ ਜਾਂਦੇ ਆ,
ਠੀਕ ਆ। ਮਤਲਬ ਵੀ 25 ਤੋਂ 50 ਦੇ ਵਿੱਚ ਆ।
ਆਹ ਹੁਣ ਕੱਟੀ ਹੈਗੀ, ਇਹ ਆਪਣੇ ਕੋਲੇ ਅੱਜ ਸਵੇਰ ਦੀ ਆਈ ਵੀ ਹੈਗੀ, ਸਾਹਣ ਮਗਰ ਲੱਗਿਆ ਫਿਰਦਾ, ਬੰਦੇ ਦੇ ਘਰੇ ਤਾਰਾ ਦੀ ਜਾਂਦੀ, ਉਹਨਾਂ ਦਾ ਸੀਮਨ ਭਰਾਇਆ ਵਾ ਸੀਗਾ, HLTV ਦਾ ਬੰਦਿਆਂ ਨੇ ਸੀਮਨ ਭਰਾਇਆ ਹੈਗਾ।
ਠੀਕ ਆ ਬਾਈ। ਹਾਂ, ਵੈਸੇ ਬਣ ਵੀ ਗਈ ਆ ਹਨਾ।
ਤੇ ਬਾਕੀ ਕੱਟੀ ਕ੍ਰਾਸ ਨੀਲੀ ਦਾ ਵੀ ਸਾਹਣ ਆਪਣੇ ਕੋਲੇ ਲੰਡੇ ਦਾ ਬੱਚਾ, ਇਹ ਲੰਡੇ ਦਾ ਬੱਚਾ ਹੈਗਾ, ਇਹ ਤੋਂ ਆਪਾਂ ਕ੍ਰਾਸ ਵੀ ਕਰਾ ਦਾਂਗੇ ਅੱਜ।
ਅੱਛਾ, ਲੰਡੇ ਦਾ ਬੱਚਾ ਹੈ।
ਆਪਾਂ ਇਹ ਨਹੀਂ ਕਹਿ ਕੇ ਦੇਣੀ ਵੀ ਇਹ ਗੱਭਣ ਆ, ਇਹ ਆਪਣੀ ਕਿਸਮਤ ਤੇ ਗੈਸ ਲਾਓ ਵੀ ਅੱਗੇ ਅੱਗੇ ਜਾ ਕੇ ਗੱਭਣ ਵੀ ਨਿਕਲ ਸਕਦੇ, ਨਹੀਂ ਵੀ ਖਾਲੀ ਮੰਨ ਕੇ ਖਰੀਦੋ।
ਠੀਕ ਆ, ਠੀਕ ਆ। ਵੀ ਖਾਲੀ ਮੰਨ ਕੇ ਲੈ ਜਾਊ, ਵੈਸੇ ਕ੍ਰਾਸ ਹੋ ਚੁੱਕੀ ਆ, ਆਪਾਂ ਦੇਖੀ ਆ ਪਹਿਲਾਂ ਹਨਾ।
ਜਿਵੇਂ ਹਾਂਜੀ ਹਾਂ, ਥੱਲੇ ਥਣ ਦੇਖੋ ਕੱਟੀ ਦੇ, 4 ਥਣ ਆਗੇ ਤੇ ਪੂਰੀ ਪੋਲੀ ਝੋਲੀ ਆ ਕੱਟੀ ਦੀ, ਇਦਾਂ ਦੀ ਕੱਟੀ ਆ।
ਥਣ ਥੁਣ ਝੋਲੀ ਝਾਲੀ ਬਹੁਤ ਵਧੀਆ ਹੈਗੀ ਹਨਾ।
ਹਾਂਜੀ, ਉੱਪਰ ਪਿੱਠੇ ਦੀ ਚੜਾਈ ਦੇਖੋ ਇਹਦੀ।
ਬਾਕੀ ਪਿੱਠੇ ਦੀ ਕੁਆਲਿਟੀ ਬਹੁਤ ਸੋਹਣੀ ਹੈਗੀ, ਦੇਖ ਸਕਦੇ ਤੁਸੀਂ।
ਇਹ ਕੱਟੀ ਆਪਾਂ ਦੇਵਾਂਗੇ ਵੀਰ ਮੇਰੇ 47,000 ਰੁਪਏ ਦੀ ਕੱਟੀ,
47,000 ਦੀ ਇਹ ਦੇਣੀ ਆ ਆਪਾਂ, ਜਾਣੀ ਕਿ ਮਾਣ ਤਾਣ ਹੋ ਜਾਊਗਾ ਵਿੱਚੋਂ।
47,000 ਦੀ ਕੱਟੀ, ਮਾਨਤਾਨ ਹੋ ਜਾਊਗਾ। ਤੇ ਇੱਕ ਚੀਜ਼ ਆਪਾਂ ਹੋਰ ਨੋਟ ਕਰਾ ਦਈਏ ਅੱਗੇ ਤੋਂ, ਆਪਣੀਆਂ ਕੱਟੀਆਂ ਤੇ ਆਹ ਚੀਜ਼ ਕੁੰਬਲਾ ਨਹੀਂ ਹੁੰਦਾ ਮੂਹਰੇ ਤੋਂ, ਬਰੀਡ ਦੀ ਪਤਲੀ ਚਮੜੀ ਆ ਦੇਖੋ ਸਕਿਨ ਜਮਾ, ਜਿੱਥੇ ਮਰਜ਼ੀ ਚੁੰਡੀ ਭਰੋ, ਸਿਰ ਰਿੰਗ ਸਿੰਘ ਦੇਖੋ ਜਮਾ।
ਤਾਂ ਬਰੀਡ ਦੀ ਨਿਸ਼ਾਨੀ ਆਏ ਹਨਾ। ਸਹੀ ਗੱਲ ਆ। ਬਾਕੀ ਸਿੰਗਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਫੇਸ ਦੀ ਕੁਆਲਿਟੀ।
ਹੁਣ ਜੇ ਇਹੀ ਕੱਟੀ ਮੈਂ ਵੇਚਣੀ ਹੋਵੇ, ਇਹ ਮੋਦੀ ਦੀ ਹੈ ਜੀ, ਆਪਾਂ ਮੁੱਲ ਕਰਨੇ 70,000 ਰੁਪਈਆ।
ਸਹੀ ਗੱਲ ਆ,
ਆਪਾਂ ਨੂੰ ਤਾਂ ਇਹ ਮਕਸਦ ਆ 23 ਕੱਟੀਆਂ ਅੱਜ 3000 ਨਫੇ ਨਾਲ ਵੇਚ ਗਿਆ, 60,000 ਰੁਪਈਆ ਹੋ ਗਿਆ। 60,000 ਕਿਹਨੂੰ ਬਣਦਾ ਅੱਜ ਦੇ ਟਾਈਮ ਦੇ ਵਿੱਚ?
ਸਹੀ ਗੱਲ ਆ। ਬਾਕੀ ਕੱਟੀ ਸੋਹਣੀ ਆਊਗੀ ਹਨਾ, ਉਹ ਤਾਂ ਕਿਸੇ ਸੀਮਨ ਦੀ ਚੰਗੇ ਦੀ ਕੋਈ ਵੈਸੇ, ਪਰ ਆਪਾਂ ਜਦੋਂ ਨੂੰ ਰਿਕਾਰਡ ਨਹੀਂ ਪਤਾ ਆਪਣਾ, ਫਿਰ ਆਪਾਂ ਦੱਸਣਾ ਨਹੀਂ ਹਨਾ।
ਹਾਂਜੀ ਹਾਂ, ਹਾਂਜੀ ਹਾਂ। ਆਪਾਂ ਜਦੋਂ ਮੈਨੂੰ ਕੋਈ ਕਹਦੇ ਮੂਹਰੇ ਰਿਕਾਰਡ ਵਾਲੀ, ਉੱਥੇ ਮੈਂ ਕੱਟੀ ਲੈਣ ਨਹੀਂ ਜਾਂਦਾ, ਆਪਾਂ ਚੀਜ਼ ਦੇਖ ਕੇ ਪੈਸੇ ਲਾਉਂਦੇ ਆ।
ਠੀਕ ਆ, ਸਹੀ ਗੱਲ ਆ।
ਜਿਵੇਂ ਆਹ ਕੱਟੀ ਆ ਗਈ, ਥਣ ਦੇਖੋ ਥੱਲੇ ਇਹਦੇ, ਝੋਲੀ ਦੇਖੋ ਕੱਟੀ ਦੀ, ਝੋਲੀ ਬੜੀ ਚੰਗੀ ਹੈ ਨਾ, ਸਿਰਫ 2 ਵਾਲ ਥੱਲੋਂ ਵਾਈਟ ਹੈ ਇਹਦੇ, ਸੋਹਣੀ ਕੱਟੀ ਤੇ ਸਿੰਗ ਸੁੰਗ ਦੇਖੋ ਕੱਟੀ ਦਾ।
ਇਹਦੀ ਵੀ ਝੋਲੀ ਬਹੁਤ ਵਧੀਆ ਹਨਾ, ਤੇ ਚਾਰੇ ਹੀ ਥਾਣਾ। ਇਹ ਵੀ ਸੋਹਣੀ ਆ ਝੋਟੀ ਹਨਾ, ਪੂਰੀ ਵਧੀਆ ਕੱਟੀ ਹੈਗੀ, ਚੰਗੀ ਤਿਆਰ ਹੋਣੀ ਆ ਇਹ
ਇਹ ਕੱਟੀ ਆਪਾਂ ਦੇਵਾਂਗੇ, ਇਹ ਆਪਾਂ 25 ਤੋਂ ਅੰਦਰ ਦੇਵਾਂਗੇ ਕੱਟੀ, 22,000 ਦੀ ਕੱਟੀ ਦੇਵਾਂਗੇ ਆਪਾਂ ਇਹ ਸਿਰਫ ਇੱਕੋ ਕੱਟੀ ਹੈ 25 ਤੋਂ ਅੰਦਰ ਆ ਗਈ, 22,000 ਦੀ ਕੱਟੀ।
22 ਦੇ ਵਿੱਚ ਵਿੱਚ। ਠੀਕ ਆ। ਤੇ ਬਾਕੀ
ਬਾਕੀ ਸਾਰੀਆਂ ਮੰਨ ਕੇ ਚਲੋ 25 ਤੋਂ 50 ਦੇ ਵਿੱਚ ਆ ਗਈਆਂ।
25 ਤੋਂ 50 ਦੇ ਵਿੱਚ ਆ ਜਾਣੀ ਕਿ।
ਜਿਵੇਂ ਹੁਣ ਆਹ ਝੋਟੀ ਆ ਗਈ, ਦੇਖੋ ਥੱਲੇ ਥਣ ਚਾਰ ਇਹਦੇ, ਇਹਦੇ 2 ਵਾਲ ਥੱਲੇ ਵਾਈਟ ਹੈਗੇ ਹੈਗੇ, ਆਪਾਂ ਦੱਸ ਦਈਏ ਪਹਿਲਾਂ ਐਵੇਂ ਹਨਾ।
ਹਾਂ, ਮਾੜਾ ਮੋਟਾ ਚਲੋ ਇੰਨਾ ਕੁ ਤਾਂ ਆਈ ਜਾਂਦਾ ਹਨਾ।
ਹਾਂ, ਝੋਲੀ ਦੇਖੋ ਕਿੰਨੀ ਪੋਲੀ ਕੱਟੀ।
ਤੇ ਬਾਕੀ ਝੋਲੀ ਝਾਲੀ ਵਧੀਆ ਤੇ ਚਾਰੇ ਹੀ ਥਾਣਾ ਵਧੀਆ। ਤੇ ਬਾਕੀ
ਹਾਂ, ਇਹਦਾ ਬੰਦਿਆਂ ਨੇ ਆਪਾਂ ਨੂੰ ਦੱਸਿਆ ਵੀ ਸੀਮਨ ਲੱਗਿਆ ਵਾ, ਪਰ ਆਪਾਂ ਖਾਲੀ ਕਹਿ ਕੇ ਦੇਣੀ ਆ, ਕਿਉਂਕਿ ਵਜਨ ਬਣਿਆ ਪਿਆ, ਜੇ ਖਾਲੀ ਹੋਊ ਤਾਂ ਵੀ ਜਾਣ ਸਰ।
ਅੱਛਾ, ਇਹਦੇ ਲੱਗਿਆ ਵਾ, ਖਾਲੀ ਕਹਿ ਕੇ ਇਹ ਦੇਣੀ ਆ। ਕਿੰਨੇ ਟਾਈਮ ਦਾ ਦੱਸਿਆ ਵੀ ਸੀਮਨ ਲੱਗਿਆ ਵਾ?
ਇਹ ਦੱਸਿਆ ਵੀ 17 ਤੋਂ 18 ਦਿਨ ਹੋਏ ਹੈਗੇ, ਤਾਂ ਇਹ ਆਪਾਂ ਹਾਂ ਖਾਲੀ ਖਾਲੀ ਕਹਿ ਕੇ ਦੇਣੀ ਆ।
ਠੀਕ ਆ। ਤੇ ਉਹ ਦੇਣੀ ਖਾਲੀ ਕਹਿ ਕੀ ਆ ਵੀ ਅਗਲੇ ਦੀ ਕਿਸਮਤ ਆ ਹਨਾ, ਵੀ ਰਹਿ ਵੀ ਸਕਦੀ ਆ।
ਕੱਟੀ ਦੇਵਾਂਗੇ ਆਪਾਂ 50,000 ਦੀ ਕੱਟੀ, ਇਹਦੇ ਵਿੱਚੋਂ ਮਾਨਤਾਨ ਹੋ ਜੂ, ਇਹ ਨਹੀਂ ਗੱਲ ਵੀ 50 ਤੋਂ ਬਾਹਰ ਨਹੀਂ ਜਾਂਦੀ ਇਹ।
50,000 ਦੀ ਇਹ ਦੇਣੀ ਆ ਜੀ। ਠੀਕ ਆ। ਵੀ ਜਿੰਨੇ ਆਪਾਂ ਜਾਣੀ ਕਿ ਰੇਟ ਕਰਾਂਗੇ ਵੀ ਉਹ ਚੋਂ ਮਾੜਾ ਮੋਟਾ ਮਾਨਤਾਨ ਹੋ ਜਾਊਗਾ ਹਨਾ।
ਹਾਂ, ਮਤਲਬ 1000 2000 ਦਾ ਇਹਦਾ ਮਾਨਤਾਨ ਦਾ ਦੇਖੋ ਬੰਦੇ ਦਾ ਕਰਨਾ ਹੀ ਪੈਂਦਾ ਹਨਾ।
ਠੀਕ ਆ,
ਤੇ ਅੱਗੇ ਇੱਕ ਫੁੱਲੀ ਕੱਟੀ ਦਿਖਾ ਦੀ ਆਪਾਂ, ਇੱਧਰ ਖੜੀ ਹੈਗੀ, ਉਹ ਨੀਲੀ ਰਾਵੀ ਚ ਨਹੀਂ ਪੈਂਦੀ।
ਨੀਲੀ ਰਾਵੀ ਚ ਪੈਂਦੀ ਆ ਨਾ?
ਹਾਂਜੀ ਹਾਂ, ਹਾਂ ਇੱਕੋ ਹੀ ਹੈ ਜੀ ਆਪਣੇ ਕੋਲੇ।
ਇੱਕ ਹੀ ਆ ਨੀਲੀ ਰਾਵੀ ਚ ਪੈਂਦੀ, ਬਾਕੀ ਮੋਹਰਾ ਚ ਆ।
ਹਾਂ, ਇਹ ਮੰਨ ਕੇ ਚੱਲੋ ਵੀ ਨੀਲੀ ਦਾ ਸੀਮਨ ਸੀ ਤੇ ਮੰਨ ਕੇ ਚੱਲੋ ਵੀ ਮੋਹਰਾ ਮਹਿ ਦੇ ਪੇਟੋਂ ਪੈਦਾ ਹੋਈ ਵੀ ਆ।
ਠੀਕ ਆ,
ਇਹਨੇ ਅੱਗੇ ਬੱਚੇ ਆਪਣੇ ਮੰਨ ਕੇ ਚੱਲੋ ਵੀ ਨੀਲੀ ਦੇ ਦੇ ਦੇਣੇ ਹੈਗੇ
ਠੀਕ ਆ। ਮੈਨੂੰ ਲੱਗਦਾ ਅੱਖਾਂ ਚੋਂ ਨੀਲੀ ਭਾਜੀ ਮਾਰਦੀ ਆ ਹਨਾ, ਤੇ ਬਾਕੀ ਉਹ ਮਾਰਕਿੰਗ ਪ੍ਰੋਪਰ ਆ ਹਨਾ।
ਆ। ਨੀਲੀ ਭਾ ਮਾਰੇ ਜਵਾਬ ਹੈ ਨਹੀਂ ਅੱਖਾਂ ਦੇ ਵਿੱਚ। ਹਾਂ, ਮਾਰਕਿੰਗ ਪ੍ਰੋਪਰ ਆ, ਚਾਰਾ ਪੈਰਾਂ ਦੇ ਨਿਸ਼ਾਨ ਆ, ਮੱਥੇ ਤੇ ਹੈਗਾ ਹਨਾ, ਤੇ ਪੂਛ ਵਗੈਰਾ ਨਿਸ਼ਾਨੀਆਂ ਵਗੈਰਾ ਹਨਾ ਸਾਰੀਆਂ ਕਵਰ ਕਰਦੀ ਹੈਗੀ।
ਨਿਸ਼ਾਨੀਆਂ ਬਾਕੀ ਸਾਰੀਆਂ ਪੂਰੀਆਂ ਕਰਦੀ ਹੈਗੀ।
ਤੇ ਅੱਗੋਂ ਅੱਗੇ ਜਿਵੇਂ ਆ ਇਹ ਕੱਟੀ ਆ ਜਾਊਗੀ ਮੰਨ ਕੇ ਚੱਲੋ 35-36 ਦੇ ਘਰਾਂ ਦੇ ਵਿੱਚ ਹੀ।
ਇਹਦਾ ਰੇਟ 35-36 ਦੇ ਵਿੱਚ ਇਹ ਹੋ ਜੂਗੀ ਹਨਾ।
ਹਾਂ, 35-36 ਦੇ ਘਰਾਂ ਦੇ ਵਿੱਚ ਇਹ ਆ ਜਾਊਗੀ।
ਠੀਕ ਹੈ।
ਤੇ ਅੱਗੇ ਬਾਕੀ ਹੋਰ ਝਲਕ ਕਰਾਓ, ਜਿਵੇਂ ਇਦਾਂ ਕੱਟੀਆਂ ਖੜੀਆਂ ਸਾਰੀਆਂ।
ਤੇ ਬਾਕੀ ਇਹਨਾਂ ਦੀ ਕੋਈ ਉਮਰ ਦਾ ਪਤਾ, ਕੋਈ ਅੰਦਾਜ਼ਾ ਕਿ ਪਤਾ ਨਹੀਂ?
ਨਹੀਂ, ਇੱਕ ਆਪਣਾ ਨਾ ਦੇਖ ਕੇ ਬਾਡੀ ਮਾਤਰ ਦੇਖ ਕੇ ਮੈਂ ਗੈਸ ਲਾ ਦੇਣਾ ਵੀ ਕੱਟੀ ਇੰਨੇ ਕੁ ਦੀ ਆ।
ਠੀਕ ਹੈ।
ਹੁਣ ਜਿਵੇਂ ਆਹ ਕੱਟੀ ਆਪਾਂ ਦੇਖੀ ਜਾਂਦੇ ਆ, ਇਹ ਕੱਟੀ ਦੀ ਏਜ ਆਜੂ ਲਗਭਗ 13-14 ਮਹੀਨੇ।
13-14 ਦੇ ਮਹੀਨੇ, ਮਤਲਬ ਆਪਣਾ ਅੰਦਾਜ਼ਾ ਹੀ ਹੁੰਦਾ ਹਨਾ।
ਹਾਂਜੀ, ਦੇਖੋ ਸਿੰਗ ਦੇਖੋ ਕੱਟੀ ਦਾ ਕਿੰਨਾ ਸੋਹਣਾ ਸਿੰਗ ਆ, ਕੁਆਲਿਟੀ ਵਗੈਰਾ।
ਸਿੰਘ ਜਮਾ ਨੇੜਿਓਂ ਮੁੜਿਆ ਵਾ ਇਹਦਾ ਵੀ ਹਨਾ।
ਹਾਂਜੀ ਹਾਂ, ਜਿਵੇਂ ਇਦਾਂ ਦੀ ਕੱਟੀ ਹੈਗੀ ਇਹ ਆਜੂਗੀ ਆਪਣੇ 28-30 ਹਜ਼ਾਰ ਦੇ ਘਰਾਂ ਦੇ ਵਿੱਚ।
ਤੇ ਬਾਕੀ ਠੀਕ ਆ।
ਵੀ ਕਹਿਣ ਦਾ ਭਾਵ ਇੱਕ ਡੈਮੋ ਦੇਖੋ, ਪਤਾ ਨਹੀਂ ਲੱਗਦਾ ਵੀ ਕਿਹੜੀ ਕੱਟੀ ਹੁਣ ਇੱਧਰ ਚਲੀ ਜਾਂਦੀ ਹੈ ਨਾ, ਉਹ ਕਿ ਨਾ ਕੋਈ ਨਿਸ਼ਾਨੀ ਇਹਨਾਂ ਦੀ ਵੀ 25 ਤੋਂ ਲੈ ਕੇ 50,000 ਤੱਕ ਆ ਕੱਟੀ।
ਸਹੀ ਗੱਲ ਆ। ਠੀਕ ਆ, 25 ਤੋਂ 50 ਦੇ ਵਿੱਚ ਵਿੱਚ ਆ ਜਾਣੀ।
25 ਤੋਂ 50 ਦੇ ਵਿੱਚ ਜਿਹੜਾ ਵੀਰ ਆ ਗਿਆ ਕੱਟੀ ਦੇ ਕੇ ਤੋਰਾਂਗੇ ਜਮਾ, ਕੋਈ ਚੱਕਰ ਨਹੀਂ।
ਠੀਕ ਆ, ਠੀਕ ਆ।
ਤੇ ਦੂਜੇ ਨੰਬਰ ਤੇ ਇੱਕ ਆਪਾਂ ਇਨਫੋਰਮੇਸ਼ਨ ਹੋਰ ਦਿੰਨੇ ਹੈਗੇ ਵੀ ਵਾਜਬ ਰੇਟ ਤੇ ਆਪਣੇ ਕੋਲੇ ਕੱਟਾ ਖੜਾ ਕਰੇ ਨੀਲੀ ਰਾਵੀ ਦਾ, ਤੇ ਇਹ ਲੰਡੇ ਦਾ ਬੱਚਾ ਹੈਗਾ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਜੇ ਕਿਸੇ ਵੀਰ ਨੇ ਝੋਟੀ ਆਪਣੇ ਕੋਲ ਗਈ ਵੇ ਕ੍ਰਾਸ, ਹਲੇ ਆਪਾਂ 2-3 ਮਹੀਨੇ ਛੱਡਦੇ ਨਹੀਂ ਇਹਨੂੰ, ਵੀ ਕ੍ਰਾਸ ਕਰਾਉਣੀ ਆਪਾਂ ਕੋਈ ਪੈਸੇ ਨਹੀਂ ਲੈਂਦੇ ਕ੍ਰੋਸਿੰਗ ਦਾ,
ਠੀਕ ਹੈ। ਇਹ ਆਪਣੇ ਕੋਲ ਰੱਖਿਆ ਵਾ?
ਇਹ ਪੱਕਾ ਹੀ ਰਹੂ ਆਪਣੇ ਕੋਲ।
ਠੀਕ ਹੈ,
ਹਾਲੇ ਤੱਕ ਸੇਲ ਕਰਦਾ ਕੋਈ ਵਿਚਾਰ ਨਹੀਂ, ਇਹਨੂੰ 100 ਵਿਸਵਾ ਰੱਖਾਂਗੇ ਪੱਕਾ ਆਪਾਂ, ਕਿਉਂਕਿ ਸਾਰਾ ਕੁਝ ਪੈਸੇ ਨਾਲ ਨਹੀਂ ਹੁੰਦਾ।
ਠੀਕ ਹੈ।
ਇੱਕ ਸਾਹਣ ਆਪਾਂ ਰੱਖ ਮੈਂ ਪੱਕਾ ਰੱਖਦੇ ਰੱਖਦਾ ਸਾਹਣ ਮੈਂ, ਚਲੋ ਇਹਨੂੰ ਸਾਲ ਦੋ ਸਾਲ ਆਪਾਂ ਕੱਟੇ ਨੂੰ ਰੋਕਾਂਗੇ ਇਹਨੂੰ ਜਮਾ।
ਸਹੀ ਗੱਲ ਆ। ਔਰ ਚਾਹੀਦਾ ਰੱਖਣਾ ਹੈ ਨਾ।
ਹਾਂ ਹਾਂ
ਤੇ ਬਾਕੀ ਜਿਵੇਂ ਤੁਸੀਂ ਦੱਸਿਆ ਵੀ ਜੇ ਆਪਣੇ ਕੋਲੋਂ ਕੋਈ ਝੋਟੀ ਜਾਂਦੀ ਹੈ ਵੀ ਕ੍ਰਾਸ ਕਰਾ ਕੇ ਲਿਜਾ ਸਕਦਾ, ਵੀ ਕੋਈ ਚੱਕਰ ਨਹੀਂ ਹੈ ਨਾ।
ਹਾਂ ਹਾਂ, ਲੈ ਜੇ ਲੱਕੜਾਂਗੇ। ਹੁਣ ਉਹ ਦੇਖੋ ਜਿਵੇਂ ਸਾਹਣ ਕ੍ਰਾਸ ਕਰੀ ਜਾਂਦਾ ਕੱਟਾ, ਉਹ ਜੰਪ ਦੇਣ ਲੱਗ ਗਿਆ ਕੱਟਾ ਉਹ।
ਤੇ ਕੱਟਾ ਜੰਪ ਦੋਸਤੋ ਵਧੀਆ ਦਿੰਦਾ ਹੈਗਾ। ਬਾਕੀ ਤੁਸੀਂ ਦੇਖ ਸਕਦੇ ਹੋ ਤੇ ਇਹਦੀ ਮਾਰਕਿੰਗ ਦੇਖ ਸਕਦੇ ਹੋ, ਬਹੁਤ ਸੋਹਣੀ ਹੈਗੀ।
ਇਹ ਪਿਓਰ ਲੰਡੇ ਦਾ ਬੱਚਾ ਜਮਾ, ਮਤਲਬ ਟੈਸਟੀਕਲ ਵਗੈਰਾ ਦੇਖੋ ਕੱਟੇ।
ਤੇ ਲੰਡੇ ਦਾ ਬੱਚਾ ਤੁਸੀਂ ਸਾਰੇ ਹੀ ਜਾਣਦੇ ਹੋ।
ਹੂੰ ਹੂੰ ਹੂੰ
ਤੇ ਬਾਕੀ ਟੈਸਟੀਕਲ ਦੇਖ ਸਕਦੇ ਹੋ, ਸਾਫ ਸੁਥਰਾ ਹੈਗਾ, ਸਾਰੇ ਪੱਖਾਂ ਤੋਂ ਸੋਹਣਾ ਹੈਗਾ ਪੂਰਾ।
ਠੀਕ। ਤੇ ਬਾਕੀ ਹੋਰ ਦਿਖਾ ਦਿਓ ਕੱਟੇ ਜਿਵੇਂ ਸਾਰੇ ਖੜੀਆਂ ਹਨਾ, ਵੀ ਆਪਣੇ ਕੋਲ ਪੂਰੇ ਹੁਣ 22 ਤੇ 22 ਨਾਗ ਹਾਜ਼ਰ ਖੜਿਆ ਜਮਾ, 2 ਨਾਗ ਹੋਰ ਆਉਣ ਵਾਲੇ, 24 ਨਾਗ ਹੋ ਜਾਣਗੇ ਆਪਣੇ ਕੋਲ ਅੱਜ।
ਤੇ 24-25 ਹੋ ਜਾਣਗੇ।
ਹਾਂ, ਵਪਾਰ ਦਾ ਕੰਮ ਜਦੋਂ ਮਰਜ਼ੀ ਕੋਈ ਵੀਰ ਆਵੇ, ਗੱਡੀ ਦਾ ਪ੍ਰਬੰਧ ਵਗੈਰਾ ਸਾਰਾ ਕੁਝ,
ਤੇ ਬਾਕੀ ਆਉਂਦੇ ਰਹਿੰਦੇ ਆ ਨਾ, ਜਦੋਂ ਵੀ ਆਪਣਾ ਹੋਊਗਾ ਸਾਰਾ ਆਪਣੇ ਕੋਲੇ ਹੁੰਦਾ ਜਾਣੀ।
ਗੱਡੀ ਵਗੈਰਾ ਤੋਂ ਕਰਵਾ, ਹਾਂ ਪ੍ਰਬੰਧ ਸਾਰਾ ਹੁੰਦਾ ਹੈਗਾ ਟੋਟਲ।
ਠੀਕ ਆ, ਵੀ ਕੋਈ ਜਾਣੀ ਕੋਈ ਬੱਸ ਚੜ੍ਹ ਕੇ ਆ ਜੇ, ਚਾਹੇ ਕੋਈ ਮੋਟਰਸਾਈਕਲ ਤੇ ਊਂ ਆ ਜੇ, ਕਿਵੇਂ ਵੀ ਆ ਜੇ।
ਚਾਹੇ ਬਾਹਰ ਚੜ੍ਹ ਕੇ ਆ ਜਾਏ, ਮੂਹਰੇ ਬੰਦਾ ਭੇਜ ਕੇ ਬੰਦੇ ਨੂੰ ਲੈ ਵੀ ਆਵਾਂਗੇ। ਹੋਰ ਦੱਸੋ, ਜਿਵੇਂ ਅੰਮ੍ਰਿਤਸਰ ਵੀਰ ਕੋਈ ਦੂਰੋਂ ਆਉਂਦੇ ਆ ਹਨਾ, ਆਪਣਾ ਮੋਗਾ ਨੈਸ਼ਨਲ ਹਾਈਵੇ ਤੋਂ 2-2.5 ਕਿਲੋਮੀਟਰ ਥੱਲੇ ਉਤਰਨਾ ਪੈਂਦਾ ਹੈਗਾ, ਮੂਹਰੋਂ ਬੰਦੇ ਨੂੰ ਲੈ ਵੀ ਆਉਣਾ।
ਠੀਕ ਆ, ਮੂਹਰੇ ਲੈ ਵੀ ਆਉਂਗੇ।
ਪਤਾ ਕਹਿੰਦੇ ਵੀ ਕਾਹਨੂੰ ਬੰਦੇ ਦਾ ਖਰਚਾ, ਜਿੰਨਾ ਘੱਟ ਤੋਂ ਘੱਟ ਖਰਚਾ ਹੁੰਦਾ ਬੰਦੇ ਦਾ ਖਰਚਾ ਬਚਾਵਾਂਗੇ ਆਪਾਂ ਜਮਾਂ।
ਠੀਕ ਹੈ, ਠੀਕ ਹੈ। ਹਾਂ ਵੀ ਮਤਲਬ ਕਿ ਵੀ ਆ ਜੇ ਇੱਥੇ ਵੀ ਤੁਹਾਨੂੰ ਜਿਸ ਤਰ੍ਹਾਂ ਦਾ ਵੀ ਕੋਈ ਜਾਨਵਰ ਪਸੰਦ ਆਉਂਦਾ ਹੈ ਨਾ, ਵੀ ਗੱਡੀ ਦਾ ਪ੍ਰਬੰਧ ਉਹ ਸਾਰਾ ਇੱਥੋਂ ਹੋ ਜਾਊਗਾ, ਬੇਫਿਕਰ ਹੋ ਕੇ ਆ ਸਕਦਾ ਹੈ ਨਾ।
ਹਾਂ ਹਾਂ ਹਾਂ, ਸਭ ਕੁਝ ਹੁੰਦਾ। ਤੇ ਮੱਝਾਂ ਵੀ ਹੁੰਦੀਆਂ ਆਪਣੇ ਕੋਲੇ, ਮੱਝ ਟਾਮੀ ਟੱਲੀ ਆਉਂਦੀ ਆਪਣੇ ਕੋਲੇ, ਮੱਝ ਕਦੇ ਆਉਂਦੀ ਟਾਮੀ ਟੱਲੀ
ਮੱਝ ਨਾਮੀ ਆਉਂਦੀ ਹੈ। ਤੇ ਮੱਝਾਂ 'ਚ ਮਤਲਬ ਕਿਸ ਤਰ੍ਹਾਂ ਦੇ ਜਾਨਵਰ ਆਉਂਦੇ ਆ, ਵੀ ਤਾਜ਼ੀ ਆਉਂਦੀ ਹੈ ਜਾਂ ਕੋਈ ਕਈ ਵਾਰੀ ਤੋਕੜਾਂ ਦੀ ਵੀ ਡਿਮਾਂਡ ਹੁੰਦੀ ਆ, ਉਹ ਨਹੀਂ ਲੈਂਦੇ?
ਨਹੀਂ, ਤਾਜੀ ਤੋਕੜ ਗੱਭਣ ਨਹੀਂ ਆਪਾਂ ਖਰੀਦਦੇ, ਉਹ ਤੋਕੜ ਗੱਭਣ ਨਹੀਂ ਖਰੀਦਦੇ, ਨਾ ਫੰਡਰ ਬੱਚੀ ਖਰੀਦਦੇ ਆਪਾਂ।
ਠੀਕ ਹੈ,
ਆਪਣੇ ਕੋਲ ਪਾਲਕ ਕੱਟੀ ਮਿਲੂਗੀ ਜਾਂ ਤਾਜੀ ਮੈਂ ਮਿਲੂਗੀ।
ਠੀਕ ਹੈ।
ਇੱਕ ਮੈਂ ਖੜੀ ਉਹ ਵੀ ਦਿਖਾ ਦਿਓ ਅੱਜ।
ਤੇ ਉਹ ਵੈਸੇ ਜਿਵੇਂ ਬੱਚੀਆਂ ਦੀ ਡਿਮਾਂਡ ਅੱਜ ਕੱਲ੍ਹ ਉਹ ਤਾਂ ਨਹੀਂ ਹੁੰਦੀਆਂ?
ਨਹੀਂ, ਬੱਚੀ ਨਾ ਆਪਾਂ ਖਰੀਦਦੇ ਜੀ, ਬੱਚੀ ਆਪਣੇ ਕੋਲ ਫਿਲਹਾਲ ਇੱਕੋ ਹੀ ਹੈ, ਚੈੱਕ ਕਰਵਾ ਕੇ ਦੇਵਾਂਗੇ ਆਪਾਂ।
ਠੀਕ ਹੈ ਬਾਈ, ਠੀਕ ਹੈ। ਇਹ ਜਰਸੀ ਦੇ ਵਿੱਚ ਪੈਂਦੀ ਹੈ ਨਾ।
ਤੇ ਇੱਧਰ ਸਾਹਮਣੇ ਬਈ ਆਹ ਝੋਟੀ ਹੈਗੀ।
ਇਹ ਝੋਟੀ ਆਪਣੀ ਦੂਜਾ ਸੂਆ ਸੂਈ ਹੋਈ ਹੈ ਜੀ। ਉਹ ਬੈਠਾ ਇਹਦਾ ਬੱਚਾ, ਕੱਟੀ ਹੈ, ਮਹੀਨੇ ਤੋਂ ਉੱਪਰ ਦੀ ਸੂਈ ਵੀ ਹੈ, 5-4 ਦਿਨ ਉੱਪਰ ਹੋ ਗਏ।
ਦੂਜਾ ਸੂਆ ਤੇ ਮਹੀਨੇ ਦੀ ਸੂਈ ਵੀ ਆ।
ਹਾਂ, ਦੁੱਧ ਜਮਾ ਠੰਡਾ ਕਰਕੇ ਮਿਣਨ ਵਾਲਾ ਬੱਚੇ ਨੂੰ ਜਗਾ ਕੇ 8 ਕਿਲੋ ਹਾਜ਼ਰ ਆ ਜਮਾ। ਕਹਿਣ ਨੂੰ ਤਾਂ 9 ਆ, ਪਰ ਨਿਬੜਨ ਵਾਲਾ 8 ਨਿਬੜੂਗਾ ਜਮਾ।
8 ਕਿਲੋ ਜਾਣੀ ਨਿਬੜੂਗਾ। ਠੀਕ ਆ, ਹੈ ਜਾਣੀ ਵੱਧ ਆ।
ਹੈ 10 ਵੀ ਉਹਦਾ, ਪਰ ਆਪਾਂ ਕਿਉਂਕਿ ਦੂਰੋਂ ਬੰਦਾ ਆ ਜੇ ਮੁੜ ਕੇ ਝੂਠਾ ਜਿਹਾ ਨਹੀਂ ਪੈਣ ਵਾਲੀ ਗੱਲ ਜਮਾ।
ਠੀਕ ਆ, ਵੀ ਜੇ ਕੋਈ ਬਾਲਟੀ ਧਰਦਾ ਵੀ 8 ਤਾਂ ਨਿਬੜੂਗਾ।
ਮੈਨੂੰ ਲੱਗਦਾ 8 ਕਿਲੋ ਤੋਂ ਬਾਹਰ ਕੰਡੇ ਦਾ ਨਾਲ ਨਿਬੜੂਗਾ।
ਠੀਕ ਹੈ, ਮਗਰ ਕੱਟੀ ਆ ਗਈ ਹਨਾ, ਇੱਕ ਮਹੀਨੇ ਦੀ ਸੂਈ ਵੀ ਆ।
ਮਗਰ ਕੱਟੀ ਆ, ਮਹੀਨੇ ਦੀ ਸੂਈ ਵੀ ਆ। ਤੇ ਰੇਟ ਇਹਦਾ ਸਿਰਫ ਹੈਰਾਨ ਕਰਨ ਵਾਲਾ 75,000 ਰੁਪਇਆ।
ਸਿਰਫ ਹੀ 75,000।
ਸਿਰਫ 75, ਉਹ ਨਹੀਂ 80 ਨਹੀਂ ਮੰਗਣਾ, 82 ਨਹੀਂ ਮੰਗਣਾ, 75,000 ਦੇ ਵਿੱਚੋਂ ਵੀ ਆਏ ਗਏ ਬੰਦੇ ਦਾ ਮਾਨਤਾਨ ਕਰ ਦਾਂਗੇ। ਥਣ ਦਿਖਾ ਦੋ ਨੇੜੇ ਹੋ ਕੇ ਜਮਾ।
75 ਜੋ ਵੀ ਮਾਨਤਾਨ ਹੋ ਜੂਗਾ ਨਾ, ਤੇ ਬਹੁਤ ਜਾਇਜ਼ ਰੇਟ ਆ ਹਨਾ।
75 ਚੋਂ ਵੀ ਮਾਨਤਾਨ ਕਰ ਦਾਂਗੇ। ਉਹ ਨਹੀਂ ਗੱਲ ਵੀ ਲੱਖ ਮੰਗ ਲਿਆ, 1.25 ਲੱਖ ਮੰਗ ਲਿਆ ਹਨਾ। ਬਾਕੀ ਨਵਾਂ ਹਾਣ, ਝੋਟੀ ਆ, ਦੂਜਾ ਸੂਆ ਜਮਾ।
ਦੇਖੋ ਬਈ ਥਣਾਂ ਦਾ ਸਾਈਜ਼ ਬਹੁਤ ਜ਼ਿਆਦਾ ਸੋਹਣਾ ਹੈਗਾ, ਨਾ ਤਾਂ ਜ਼ਿਆਦਾ ਲੰਮੇ ਆ ਤੇ ਨਾ ਹੀ ਜ਼ਿਆਦਾ ਛੋਟੇ ਆ। ਮੁੱਠੀ ਦੀ ਚਵਾਈ ਵਾਲੇ ਥਣ ਬਹੁਤ ਵਧੀਆ ਥਣ ਆ। ਬਾਕੀ ਕੱਦ ਕਾਠ ਦੇ ਵਿੱਚ ਵੀ ਚੰਗੀ ਆ, ਫੇਸ ਦੀ ਕੁਆਲਿਟੀ ਤੁਸੀਂ ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਤੁਹਾਨੂੰ ਜਾਇਜ਼ ਜਮਾ ਰੇਟ ਲੱਗੂਗਾ। ਤੇ ਬਾਕੀ ਕੱਟੀ ਉਧਰ ਬੈਠੀ ਆ, ਉਹੀ ਉਹਨਾਂ ਚ ਹੀ ਆ ਨਾ ਬਾਈ, ਉਹ ਪਰਲੇ ਪਾਸੇ ਵਾਲਾ।
ਹਾਂ, ਬੱਚਾ ਪਹਿਲਾ ਬੱਚਾ ਇਹਦਾ। ਹਾਂ।
ਬਾਕੀ ਕੱਟੀ ਆ ਨਾਲ, ਇਹ ਵੀ ਵਾਧੇ ਵਾਲੀ ਗੱਲ ਹੈਗੀ। ਤੇ ਰੇਟ ਤੁਸੀਂ ਸੁਣ ਹੀ ਲਿਆ ਗਾ। ਜਿਹਨੂੰ ਕੋਈ ਵੀ ਜਾਨਵਰ ਪਸੰਦ ਆਉਂਦਾ, ਜੇ ਝੋਟੀ ਖਰੀਦਣੀ ਆ ਜਾਂ ਇੱਧਰ ਕੱਟੀਆਂ ਦੀ ਡਿਟੇਲ ਤੁਹਾਨੂੰ ਆਪਾਂ ਸਾਰੀ ਲਈ ਦਿੱਤੀ ਹੈਗੀ। ਕਿਸੇ ਤਰ੍ਹਾਂ ਦਾ ਵੀ ਕੋਈ ਜਾਨਵਰ ਖਰੀਦਣਾ ਤੇ ਤੁਸੀਂ ਬਾਈ ਦੇ ਨਾਲ ਕੰਟੈਕਟ ਕਰ ਸਕਦੇ ਹੋਗੇ। ਜਾਨਵਰ ਹਰੇਕ ਸਮੇਂ ਅਵੇਲੇਬਲ ਹੀ ਹੁੰਦੇ ਹੈਗੇ, ਤੁਸੀਂ ਦੇਖ ਸਕਦੇ ਹੋ। ਕਾਫੀ ਕੱਟੀਆਂ ਆਉਂਦੀਆਂ, ਤੋਂ ਵੱਧ ਵੀ ਆ ਜਾਂਦੀਆਂ ਗੀਆਂ। ਤੇ ਚੰਗੀ ਲੱਗੀ ਤਾਂ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।